ਗੁਰਦੁਆਰਾ ਵੀ ਆ, ਮੰਦਿਰ ਵੀ ਆ, ਦੋਨੋਂ ਨੇੜੇ ਆ ਔਰ ਕੋਈ ਦੇ ਪ੍ਰਸ਼ਾਸਨ ਵੀ ਗੌਰ ਨਹੀਂ ਕਰਦੀ ਆ ਕਿ ਨਹੀਂ ਮੀਟ ਦੀ ਦੁਕਾਨਾਂ ਨਹੀਂ ਖੁੱਲਣੀ ਚਾਹੀਦੀ।
ਕੋਈ ਵੀ ਧਾਰਮਿਕ ਸਥਾਨ ਹੈ ਕਿਸੇ ਮਜ਼ਹਬ ਦਾ, ਅਸੀਂ ਉਹਦਾ ਸਤਿਕਾਰ ਕਰਦੇ ਹਾਂ। ਸਾਨੂੰ ਕਿਸੇ ਮਜ਼ਹਬ ਦੇ ਜਾਂ ਧਰਮ ਜਾਂ ਜਾਤ ਦੇ ਖਿਲਾਫ ਨਹੀਂ ਹੈਗੇ, ਅਸੀਂ ਸਿਸਟਮ ਦੇ ਖਿਲਾਫ ਹੈ।
ਜਿੱਥੇ ਮੀਟ ਸ਼ਰਾਬ ਚੱਲੇ ਉਹ ਉੱਥੇ ਕੀ ਬਣੂਗਾ, ਬੱਚਿਆਂ ਦਾ ਕੀ ਮਤਲਬ ਕੀ ਉਹਦਾ ਭਵਿੱਖ ਕੀ ਬਣੇਗਾ ਜੀ?
ਪਹਿਲਾਂ ਗੁਰਦੁਆਰਾ ਸਾਹਿਬ ਕੋਲ ਇੱਕ ਦੋ ਖੁੱਲੀਆਂ, ਉਹ ਗੁਰਦੁਆਰਾ ਐਸੋਸੀਏਸ਼ਨ ਨੇ ਬੰਦ ਕਰਵਾਈਆਂ।
ਕਿਉਂਕਿ ਸਰਕਾਰ ਦਾ ਬੰਦ ਕਰਨ ਦੇ ਵਿੱਚ ਬੜਾ ਵੱਡਾ ਰੋਲ ਹੈ। ਇਹ ਕੋਈ ਸਾਡਾ ਨਿੱਜੀ ਦੁਸ਼ਮਣੀ ਨਹੀਂ, ਅਸੀਂ ਕਹਿੰਦੇ ਕੋਈ ਹੋਰ ਕੰਮ ਕਰ ਲੈਣ।
ਜਾਨਵਰਾਂ ਨੂੰ ਇੱਥੇ ਹੀ ਕੱਟਦੇ ਨੇ, ਕੋਈ ਇਹਨਾਂ ਦੇ ਕੋਲ ਲਾਇਸੈਂਸ ਉੱਥੋਂ ਕਟਵਾ ਕੇ ਨਹੀਂ ਲਿਆਂਦੇ ਨੇ, ਇਸ ਕਰਕੇ ਇਹ ਬੰਦ ਹੋਣੀ ਚਾਹੀਦੀਆਂ ਜੀ।
ਇਸ ਕਰਕੇ ਸਾਡੇ ਜਿਹੜਾ ਇੱਥੇ ਦੀ ਕੋਈ ਐਸੀ ਪਰੰਪਰਾ ਨਹੀਂ, ਧਰਮ ਨਹੀਂ ਹੈਗਾ, ਮਤਲਬ ਜਿਹੜੀ ਅਸੀਂ ਸ਼ਰੇਆਮ ਚੀਜ਼ ਨੂੰ ਰੋਡ ਤੇ ਰੱਖ ਕੇ ਕੱਟਿਆ ਜਾਵੇ। ਅੱਜ ਕੱਲ੍ਹ ਹੋਮ ਡਿਲੀਵਰੀ ਸਿਸਟਮ ਚੱਲ ਪਿਆ, ਜਿਹਨੂੰ ਲੋੜ ਅਗਲਾ ਅਗਲਾ ਕਹਿੰਦਾ ਡਿਜੀਟਲ ਦੇ ਘਰ ਅਗਲੇ ਸਮਾਨ ਆਵੇ, ਦੁਕਾਨਾਂ ਖੋਲ੍ਹਣ ਦੀ ਲੋੜ ਹੀ ਨਹੀਂ।
ਲੇਕਿਨ ਜੇ ਇੱਦਾਂ ਹੀ ਮੀਟ ਦੀਆਂ ਦੁਕਾਨਾਂ ਖੁੱਲ੍ਹੀ ਜਾਣਗੀਆਂ ਤਾਂ ਫਿਰ ਤਾਂ ਇੱਥੇ ਤਾਂ ਮੰਡੀ ਬਣ ਜਾਊਗੀ, ਮੀਟ ਮੰਡੀ।
ਪਰ ਰਿਹਾਇਸ਼ੀ ਏਰੀਏ ਦੇ ਵਿੱਚ ਇਸ ਤਰ੍ਹਾਂ ਦੀਆਂ ਦੁਕਾਨਾਂ ਲਗਾਤਾਰ ਖੁੱਲ੍ਹ ਰਹੀਆਂ, ਜਿਹੜੀ ਰੁਕਣ ਦਾ ਨਾਂ ਨਹੀਂ ਲੈ ਰਿਹਾ।
ਸਤਿ ਸ਼੍ਰੀ ਅਕਾਲ ਜੀ। Ludhiana ਦੇ ਵਿੱਚ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਮਾਰਕੀਟ ਐਸੋਸੀਏਸ਼ਨ ਵੱਲੋਂ। Ludhiana ਦੇ ਗਣੇਸ਼ ਨਗਰ ਮਾਰਕੀਟ ਦੇ ਵਿੱਚ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਧਰਨਾ ਪ੍ਰਦਰਸ਼ਨ ਚੱਲ ਰਿਹਾ ਹੈ। ਮੀਟਾਂ ਦੀ ਦੁਕਾਨ ਨੂੰ ਲੈ ਕੇ ਵਿਵਾਦ ਛਿੜਿਆ ਹੋਇਆ ਹੈ। ਮੀਟਾਂ ਦੀ ਦੁਕਾਨ ਇੱਥੇ ਖੁੱਲੀਆਂ ਹੋਈਆਂ ਸੀਗੀਆਂ, ਤਾਂ ਕਰਕੇ ਇੱਥੇ ਅੱਜ ਮਾਰਕੀਟ ਐਸੋਸੀਏਸ਼ਨ ਵੱਲੋਂ ਸਾਰੀ ਦੁਕਾਨਾਂ ਆਪਣੀਆਂ ਕੰਮਕਾਰ ਬੰਦ ਕਰਕੇ ਅੱਜ ਵਿਸ਼ੇਸ਼ ਮੀਟਿੰਗ ਬਿਠਾਈ ਗਈ ਹੈ। ਤਾਂ ਕਿਉਂ ਬਿਠਾਈ ਗਈ ਹੈ ਕਿ ਮੀਟੇ ਮੀਟਾਂ ਦੀ ਦੁਕਾਨਾਂ ਇੱਥੇ ਖੁੱਲੀਆਂ ਹੋਈਆਂ ਨੇ, ਤਾਂ ਉਸ ਨੂੰ ਲੈ ਕੇ ਜਿਹੜੇ ਕਿ ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਅ, ਕਾਉਂਸਲਰ ਅਤੇ ਸ਼ਿਵ ਸੈਨਾ ਵੀ ਇੱਥੇ ਪਹੁੰਚੇ ਨੇ, ਗੱਲਬਾਤ ਕਰਦੇ ਹਾਂ ਸਾਰੀ ਉਹਨਾਂ ਨਾਲ।
ਰਣਜੀਤ ਸਿੰਘ।
ਅੱਜ ਜਿਹੜੀ ਮੀਟਿੰਗ ਬਿਠਾਈ ਗਈ ਹੈ, ਕੀ ਕਾਰਨ ਹੈ ਮੀਟਿੰਗ ਬਿਠਾਉਣ ਦਾ?
ਮੀਟ ਦੀ ਦੁਕਾਨਾਂ ਖੁੱਲਣ ਕਰਕੇ ਹੈ ਕਿ ਪਹਿਲੇ ਵੀ ਬਹੁਤ ਦੁਕਾਨਾਂ ਖੁੱਲੀਆਂ ਹੋਈਆਂ ਨੇ ਔਰ ਕਿਉਂਕਿ ਇਹ ਦੁਕਾਨਾਂ ਬਹੁਤ ਜ਼ਿਆਦਾ ਹੋ ਗਈਆਂ ਨੇ, ਕਿਉਂਕਿ ਇੱਥੇ ਫਿਰ ਇਹ ਗੁਰਦੁਆਰਾ ਵੀ ਆ, ਮੰਦਿਰ ਵੀ ਆ, ਦੋਨੋਂ ਨੇੜੇ ਆ ਔਰ ਕੋਈ ਦੇ ਪ੍ਰਸ਼ਾਸਨ ਵੀ ਗੌਰ ਨਹੀਂ ਕਰਦੀ ਆ ਕਿ ਨਹੀਂ ਮੀਟ ਦੀ ਦੁਕਾਨਾਂ ਨਹੀਂ ਖੁੱਲਣੀ ਚਾਹੀਦੀਆਂ। ਚਲੋ ਲਿਮਟ 'ਚ ਜਿਹੜੀ ਖੁੱਲੀਆਂ ਖੁੱਲੀ ਰਹਿੰਦੇ, ਜਿਹੜੀ ਨਵੀਂ ਮੀ- ਮੀਟ ਦੀ ਦੁਕਾਨ ਨਹੀਂ ਖੁੱਲਣੀ ਚਾਹੀਦੀ। ਇਸ ਕਰਕੇ ਸਾਰੇ ਦੁਕਾਨਦਾਰ ਇਕੱਠੇ ਹੋ ਕੇ ਬੈਠੇ ਆ ਕਿ ਇਹ ਦੁਕਾਨ ਨਹੀਂ ਖੁੱਲਣੀ ਚਾਹੀਦੀ ਆ। ਪ੍ਰਸ਼ਾਸਨ ਨੂੰ ਵੀ ਇਸ 'ਤੇ ਗੌਰ ਦੇਣਾ ਚਾਹੀਦਾ ਕਿ ਗੁਰਦੁਆਰਾ ਮੰਦਿਰ ਹੈਗਾ, ਇਹਨੂੰ ਜ਼ਰੂਰ ਬੰਦ ਕਰਵਾਉਣੀ ਚਾਹੀਦੀ।
ਕਿਹੜੇ ਕਿਹੜੇ ਅਸੀਂ ਸਥਾਨ ਤੇ ਮੌਜੂਦ ਹਾਂ ਇਸ ਵਕਤ?
ਹਾਂਜੀ ਹਾਂਜੀ।
ਕਿਹੜੇ ਕਿਹੜੇ ਜਗ੍ਹਾ ਤੇ ਮੌਜੂਦ ਹਾਂ ਅਸੀਂ?
ਇਹ ਗਣੇਸ਼ ਨਗਰ ਰੋਡ ਮੰਦਿਰ।
ਗਣੇਸ਼ ਨਗਰ, ਗਣੇਸ਼ ਨਗਰ। ਦੇਖੋ, ਗਣੇਸ਼ ਨਗਰ ਦਾ ਨਾਮ ਪਾਏਗਾ, ਪਰ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਜਾਨਵਰਾਂ ਨੂੰ ਆਹ ਸਾਹਮਣੇ ਕੱਟਿਆ ਜਾ ਰਿਹਾ ਪ੍ਰਭੂ ਦੇ?
ਹਾਂ, ਬਿਲਕੁਲ ਕੱਟਿਆ ਜਾ ਰਿਹਾ ਜੀ, ਬਿਲਕੁਲ। ਕੋਈ ਇਹਦੇ ਵਿੱਚ ਉਹ ਇੱਥੇ ਹੀ ਕੱਟਦੇ ਨੇ ਜਾਨਵਰਾਂ ਨੂੰ, ਇੱਥੇ ਹੀ ਕੱਟਦੇ ਨੇ, ਕੋਈ ਇਹਨਾਂ ਦੇ ਕੋਲ ਲਾਇਸੈਂਸ ਉੱਥੋਂ ਕਟਵਾ ਕੇ ਨਹੀਂ ਲਿਆਂਦੇ ਨੇ, ਇਸ ਕਰਕੇ ਇਹ ਬੰਦ ਹੋਣੀ ਚਾਹੀਦੀਆਂ ਜੀ।
ਹਾਲਾਂਕਿ ਇੱਕ ਲਾਅ ਬਣਿਆ ਪਿਆ ਕਿ ਤੁਸੀਂ ਇੱਥੇ ਕੱਟ ਨਹੀਂ ਸਕਦੇ ਆਪਣੀ ਦੁਕਾਨ ਤੇ, ਪਰ ਫਿਰ ਵੀ ਕਿਸ ਤਰ੍ਹਾਂ ਇਹ ਅ, ਜਾਨਵਰ ਨੂੰ ਬੇਰਹਿਮੀ ਦੇ ਨਾਲ ਕੱਟਦੇ ਨੇ?
ਹਾਂਜੀ, ਹਾਂਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਗਲਤ ਹੈ, ਇਹ ਤਾਂ ਹੋਣਾ ਨਹੀਂ ਚਾਹੀਦਾ ਇਦਾਂ। ਇਹਨਾਂ ਨੂੰ ਚਾਹੀਦਾ ਕਿ ਕੀ ਕਹਿੰਦੇ ਨੇ ਇਹਨੂੰ ਬੰਦ ਕਰਵਾਉਣ ਚਲੋ ਜਿਹੜੀ ਖੁੱਲੀਆਂ ਉਹ ਖੁੱਲੀ ਰਹਿਣ, ਜਿਹੜੀ ਨਵੀਂ ਦੁਕਾਨ ਦੁਕਾਨ ਨਹੀਂ ਖੁੱਲਣੀ ਚਾਹੀਦੀ, ਇਹਦੇ ਵਾਸਤੇ ਬੈਠੇ ਹੋਏ ਨੇ ਅਸੀਂ।
ਅੰਕਲ, ਅ, ਲੱਗਦਾ ਹੈ ਕਿ ਕਿਤੇ ਨਾ ਕਿਤੇ ਇਹ ਰੂਰਲ ਏਰੀਆ ਜਿੱਥੇ ਲੋਕ ਰਹਿੰਦੇ ਨੇ, ਉਸ ਏਰੀਆ ਦੇ ਵਿੱਚ ਇਹ ਦੁਕਾਨਾਂ ਖੋਲ੍ਹਣੀਆਂ ਚਾਹੀਦੀਆਂ ਨੇ?
ਨਹੀਂ, ਬਿਲਕੁਲ ਨਹੀਂ ਖੁੱਲਣੀ ਚਾਹੀਦੀਆਂ ਨੇ, ਬਿਲਕੁਲ ਨਹੀਂ ਖੁੱਲਣੀ ਚਾਹੀਦੀਆਂ ਨੇ। ਕਿਉਂ ਕਿ ਇਹ ਬਹੁਤ ਪੁਰਾਣੀ ਮਾਰਕੀਟ ਆ, ਠੀਕ ਆ ਕਿ ਨਹੀਂ? ਇੱਕ ਨੌ- ਨਾਮ ਵੀ ਗਣੇਸ਼ ਨਗਰ ਰੋਡ ਰੱਖਿਆ ਹੋਇਆ, ਇਹ ਬਾਬੇ ਦਾ ਨਾਮ ਰੱਖਿਆ ਗਣੇਸ਼ ਜੀ ਦਾ, ਇਸ ਕਰਕੇ ਇਦਾਂ ਦਾ ਕੰਮ ਨਹੀਂ ਹੋਣਾ ਚਾਹੀਦਾ ਮੇਰੇ ਹਿਸਾਬ ਨਾਲ।
ਠੀਕ ਹੈ ਜੀ।
ਭਾਈਚਾਰੇ ਨਾਲ ਹੀ ਖਤਮ।
ਅੰਕਲ, ਕੀ ਨਾਮ ਹੈ ਤੁਹਾਡਾ?
ਭੁਪਿੰਦਰ ਰੌਕੀ ਬੇਟੇ।
ਗੁਰਪਿੰਦਰ ਜੀ, ਕੀ ਲੱਗਦਾ ਹੈ ਅੱਜ ਮੀਟਿੰਗ ਬਿਠਾਈ ਗਈ ਹੈ ਤੇ ਕੀ ਲੱਗਦਾ ਹੈ ਇਹ ਦੁਕਾਨਾਂ ਬੰਦ ਹੋਣੀ ਚਾਹੀਦੀਆਂ ਤੇ ਆ- ਇੱਥੇ ਜਿਹੜਾ ਦੱਸਿਆ ਜਾ ਰਿਹਾ ਕਿ ਗਣੇਸ਼ ਨਗਰ ਜੀ ਦੇ ਗਣੇਸ਼ ਜੀ ਦੇ ਨਾਂ ਤੋਂ ਇੱਕ ਇਸ ਮਾਰਕੀਟ ਦਾ ਨਾਮ ਰੱਖਿਆ ਗਿਆ ਹੈ?
ਬੇਨਤੀ ਕਰਦੇ ਹਾਂ।
ਬੇਟੇ, ਇਸ ਤਰ੍ਹਾਂ ਹੈ, ਅਸੀਂ ਇਸ ਇਲਾਕੇ ਦੇ ਜੰਮਪਲ ਹੈ, ਸਾਨੂੰ ਪੰਜਾਹ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ।
ਤੁਹਾਡੀ ਵੀ ਕੋਈ ਐਸੋਸੀਏਸ਼ਨ
ਸਬਜੈਕਟ ਇਹ ਹੈ, ਇਹ ਜਿਹੜੀ ਰੋਡ ਹੈ, ਇਸ ਰੋਡ ਦਾ ਨਾਮ ਗਣੇਸ਼ ਨਗਰ ਮੰਦਿਰ ਰੋਡ ਹੈ।
ਜੀਵ ਹੱਤਿਆ ਗੈਰ ਕਾਨੂੰਨੀ ਹੈ।
ਇੱਥੇ ਇੱਕ ਮੀਟ ਦੀ ਦੁਕਾਨ ਖੁੱਲਣ ਜਾ ਰਹੀ ਹੈ ਜਿਹੜੀ ਕਿ ਬਿਲਕੁਲ ਮੰਦਿਰ ਦੇ ਨੇੜੇ ਹੈ। ਇਸ ਸਾਈਡ ਤੇ ਪਿਛਲੇ ਪਾਸੇ ਗਣੇਸ਼ ਨਗਰ ਮੰਦਿਰ ਹੈ, ਪਰਲੀ ਸਾਈਡ ਤੇ ਗੁਰਦੁਆਰਾ ਹੈ। ਕੋਈ ਵੀ ਧਾਰਮਿਕ ਸਥਾਨ ਹੈ ਕਿਸੇ ਵੀ ਮਜ਼ਹਬ ਦਾ, ਅਸੀਂ ਉਹਦਾ ਸਤਿਕਾਰ ਕਰਦੇ ਹਾਂ। ਸਾਨੂੰ ਕਿਸੇ ਮਜ਼ਹਬ ਦੇ ਜਾਂ ਧਰਮ ਜਾਂ ਜਾਤ ਦੇ ਖਿਲਾਫ ਨਹੀਂ ਹੈਗੇ, ਅਸੀਂ ਸਿਸਟਮ ਦੇ ਖਿਲਾਫ ਹੈ, ਇਨਸਾਨੀਅਤ ਦੀ ਜਿਹੜੀ ਚੀਜ਼ ਕੰਮ ਖਿਲਾਫ ਹੈ। ਮਹੱਲੇਦਾਰੀ 'ਚ ਜਿਹੜਾ ਚੀਜ਼ ਨਹੀਂ ਲੋਕ ਐਕਸੈਪਟ ਕਰਦੇ, ਉਹ ਕੰਮ ਨਹੀਂ ਹੋਣਾ ਚਾਹੀਦਾ। ਇਹ ਕੋਈ ਦੋਸਤ ਨੇ, ਬਾਹਰੋਂ ਆਏ ਨੇ, ਇਹ ਦੁਕਾਨ ਇਹਨਾਂ ਨੇ ਖੋਲ ਰਹੇ ਨੇ। ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇਹ ਤੁਸੀਂ ਹੋਰ ਕੰਮ ਕਰ ਲਓ, ਅਸੀਂ ਤੁਹਾਡਾ ਸਹਿਯੋਗ ਕਰਾਂਗੇ, ਤਨ ਮਨ ਧਨ। ਤੁਹਾਨੂੰ ਕੋਈ ਵੀ ਚੀਜ਼ ਹੈਲਪ ਦੀ ਲੋੜ ਹੈ ਦੇਵਾਂਗੇ, ਮਗਰ ਆਹ ਜਿਹੜੀ ਚੀਜ਼ ਜਿਹੜੀ ਸਮਾਜ ਜਿਹੜੀ ਚੀਜ਼ ਨੂੰ ਐਕਸੈਪਟ ਨਹੀਂ ਕਰਦਾ, ਉਹ ਨਾ ਕਰੋ।
ਸਰ, ਇੱਕ ਚੀਜ਼ ਕਹਿਣਾ ਚਾਹੂੰਗਾ ਕਿ ਮਹੱਲੇ ਦੇ ਵਿੱਚ ਰੈਸੀਡੈਂਸ਼ੀਅਲ ਇਲਾਕਾ ਹੈਗਾ, ਉਹਦੇ ਵਿੱਚ ਇਸ ਤਰ੍ਹਾਂ ਦੀ ਦੁਕਾਨਾਂ ਨਹੀਂ ਖੁੱਲਣੀ ਚਾਹੀਦੀ। ਸ਼ਰਾਬ, ਮੁਰਗੇ, ਬੱਕਰੇ, ਮੀਟ ਦੀ ਦੁਕਾਨਾਂ ਕਿੱਥੇ ਰੈਸੀਡੈਂਸ਼ੀਅਲ ਇਲਾਕੇ ਦੇ ਵਿੱਚ ਖੁੱਲਣਾ ਚਾਹੀਦਾ ਜੀ? ਨਹੀਂ। ਨਾਲੇ ਗੁਰਦੁਆਰਾ ਸਾਹਿਬ ਸਾਹਮਣੇ, ਮੰਦਿਰ ਜੀ ਹੈ, ਰੈਸੀਡੈਂਸ਼ੀਅਲ ਇਲਾਕਾ ਦੇ ਵਿੱਚ ਇਹ ਕੰਮ ਨਹੀਂ ਹੋਣਾ ਚਾਹੀਦਾ। ਕਾਨੂੰਨ ਤੋਂ ਬੇਨਤੀ ਹੈ ਕਿ ਇਹ ਦਾ ਮਾਰਕੀਟ ਕਿਤੇ ਹੋਰ ਬਣਾਉਣ, ਇਹ ਰੈਸੀਡੈਂਸ਼ੀਅਲ ਇਲਾਕਾ ਮਹੱਲੇਦਾਰੀ ਦੇ ਵਿੱਚ ਨਹੀਂ ਖੁੱਲਣਾ ਚਾਹੀਦਾ। ਇਹ ਇਨਸਾਨੀਅਤ, ਆਪਣੇ ਅ, ਬੱਚਿਆਂ ਤੇ ਆਪਣੇ ਕੀ ਕਹਿੰਦੇ ਅ, ਸਭ ਦੇ ਖਿਲਾਫ ਹੈਗਾ ਜੀ। ਇਹ ਪਰਿਵਾਰਾਂ ਦੇ, ਇਹ ਸਮਝ ਲਓ ਕਿ ਜਿੱਥੇ ਮੀਟ ਸ਼ਰਾਬ ਚੱਲੇ, ਉਹ ਉੱਥੇ ਕੀ ਬਣੂਗਾ? ਬੱਚਿਆਂ ਦਾ ਕੀ ਮਤਲਬ ਕਿ ਉਹਦਾ ਭਵਿੱਖ ਕੀ ਬਣੇਗਾ ਜੀ?
ਪਹਿਲੇ ਵੀ ਅੰਕਲ ਵਿਵਾਦ ਹੋਇਆ ਸੀ, ਜਦੋਂ ਇੱਥੇ ਜਾਗ- ਜਾਗਰਣ ਹੁੰਦਾ ਜਾਗਰਣ ਹੋਇਆ ਸੀਗਾ, ਉਦੋਂ ਮੀਟ ਦੀ ਦੁਕਾਨਾਂ ਸਾਰੀਆਂ ਖੁੱਲੀਆਂ ਹੋਈਆਂ ਸੀਗੀਆਂ। ਉਦੋਂ ਵੀ ਇੱਕ ਸਮਾਜ ਸੇਵਕ ਆਇਆ ਸੀਗਾ, ਉੱਥੇ ਦੁਕਾਨਾਂ ਬੰਦ ਕਰਾ ਕੇ ਗਿਆ ਸੀਗਾ। ਕਾਫੀ ਪੁਰਾਣੇ ਸਮੇਂ ਦੀ ਗੱਲ ਹੈ।
ਬੇਟੇ, ਤੁਸੀਂ ਕੁਐਸਚਨ ਕੀਤਾ, ਮੇਰੇ ਜਾਣਕਾਰੀ 'ਚ ਨਹੀਂ ਹੈਗੀ ਇਹ ਗੱਲ, ਮਗਰ ਸਬਜੈਕਟ ਇਹ ਹੈ, ਜਦ ਆਪਣੇ ਨਾ ਕਿਸੇ ਖੂਨ ਅ, ਉਂਗਲ ਤੇ ਹਲਕਾ ਜਿਹਾ ਬਲੱਡ ਨਿਕਲਿਆ ਹੋਵੇ, ਅਸੀਂ ਉਦੋਂ ਬੜਾ ਡਰ ਜਾਂਦੇ ਆ ਵੀ ਦੇਖੋ ਯਾਰ, ਖੂਨ ਨਿਕਲਿਆ ਆ, ਇਹ ਤਾਂ ਸ਼ਰੇਆਮ ਕੱਟਣਾ ਹੈ। ਸ਼ਰੇਆਮ ਕੱਟਣਾ, ਇਹ ਸਾਹਮਣੇ ਵਾਲੇ ਦੀ ਜਿਹੜੀ ਫੀਲਿੰਗ ਹੈ ਕਿੰਨੀ ਹੰਟ ਹੋਏਗੀ। ਤੁਹਾਡੇ ਸਾਹਮਣੇ ਕਿਸੇ ਚੀਜ਼ ਨੂੰ ਕੱਟਿਆ ਜਾਵੇ, ਕਿੰਨਾ ਮਹਿਸੂਸ ਕਰਾਂਗੇ? ਇਸ ਕਰਕੇ ਸਾਡੇ ਜਿਹੜਾ ਇੱਥੇ ਦੀ ਕੋਈ ਐਸੀ ਪਰੰਪਰਾ ਨਹੀਂ, ਧਰਮ ਨਹੀਂ ਹੈਗਾ, ਮਤਲਬ ਜਿਹੜੀ ਅਸੀਂ ਸ਼ਰੇਆਮ ਚੀਜ਼ ਨੂੰ ਰੋਡ ਤੇ ਰੱਖ ਕੇ ਕੱਟਿਆ ਜਾਵੇ।
ਅੰਕਲ ਜੀ, ਕਿੰਨੀਆਂ ਕੁ ਦੁਕਾਨਾਂ ਨੇ ਕੁੱਲ?
ਇੱਥੇ ਮੈਂ ਕਿਹਾ ਪੰਜ ਸੱਤ ਦੁਕਾਨਾਂ ਹੈਗੀਆਂ ਵੈਸੇ।
ਦਸ ਦੁਕਾਨਾਂ ਆਲਰੇਡੀ ਪਹਿਲਾਂ ਹੈਗੀਆਂ।
ਓਕੇ, ਤੇ ਹੁਣ ਇਹ ਗਿਆਰ੍ਹਵੀਂ ਦੁਕਾਨ ਖੁੱਲ ਰਹੀ ਹੈ?
ਗਿਆਰ੍ਹਵੀਂ ਜਾਂ ਬਾਰ੍ਹਵੀਂ ਹੈਗੀ ਹੈ।
ਗਿਆਰ੍ਹਵੀਂ ਬਾਰ੍ਹਵੀਂ। ਤੇ ਪ੍ਰਸ਼ਾਸਨ ਤੋਂ ਕੀ ਮੰਗ ਹੈ ਜੀ ਤੁਹਾਡੀ?
ਪ੍ਰਸ਼ਾਸਨ ਤੋਂ ਵੀ ਇਹਨੇ ਸ਼ਹਿਰ ਸ਼ਹਿਰ ਦੇ ਵਿੱਚ ਕਲਸਟਰ ਹਾਊਸ ਹੈਗਾ ਆ ਇੱਕ ਸਾਈਡ ਤੇ, ਜਿਵੇਂ ਆਪਾਂ ਸਮਾਰਟ ਸਿਟੀ ਬਣ ਗਿਆ,
ਇਹਦੀ ਮਾਰਕੀਟ ਵੱਖਰਾ ਬਣਾਇਆ ਜਾਏ।
ਜੀ
ਅਸੀਂ ਸਮਾਰਟ ਸਿਟੀ ਵਾਲੇ ਪਾਸੇ ਤੁਰ ਕੇ ਅਲੱਗ-ਅਲੱਗ ਮਾਰਕੀਟਾਂ, ਜਿਵੇਂ ਸਬਜ਼ੀ ਮੰਡੀ ਹੈ, ਮੱਛੀ ਮੰਡੀ ਹੈ, ਗੁੜ ਮੰਡੀ ਹੈ, ਅਲੱਗ-ਅਲੱਗ ਮੰਡੀਆਂ ਨੇ,
ਜੀ ਜੀ ਜੀ
ਹਾਂ, ਮੰਡੀ।
ਇਹ ਵੀ ਇੱਕ ਮੰਡੀ ਬਣਾਓ, ਉੱਥੋਂ ਹੀ ਸਮਾਨ ਲਗੇ ਉੱਥੇ ਅਗਲਾ।
ਜੀ
ਅੱਜ ਕੱਲ੍ਹ ਹੋਮ ਡਿਲੀਵਰੀ ਸਿਸਟਮ ਚੱਲ ਪਿਆ, ਜਿਹਨੂੰ ਲੋੜ ਅਗਲਾ ਅਗਲਾ ਕਹਿੰਦਾ ਡਿਜੀਟਲ ਦੇ ਘਰ ਅਗਲੇ ਸਮਾਨ ਆਵੇ, ਦੁਕਾਨਾਂ ਖੋਲ੍ਹਣ ਦੀ ਲੋੜ ਹੀ ਨਹੀਂ।
ਜੀ
ਉੱਥੇ ਦੁਕਾਨ ਖੁੱਲੀ ਹੈ, ਸਾਰਾ ਸਮਾਨ ਡਿਜੀਟਲ ਇੰਡੀਆ ਆਨਲਾਈਨ ਤੁਹਾਡੇ ਘਰਾਂ 'ਚ ਆਉਣ ਲੱਗ ਗਿਆ।
ਜੀ
ਇਹ ਵੀ ਲੋਕ ਖੁੱਲ ਗਏ, ਉੱਥੋਂ ਮੰਗਾਓ ਸਮਾਨ।
ਜੀ,
ਸੜਕਾਂ ਤੇ ਦੁਕਾਨਾਂ ਨਹੀਂ ਖੁੱਲ੍ਹਣੀਆਂ ਚਾਹੀਦੀਆਂ ਮੀਟ ਮੀਟ ਦੀਆਂ ਖਾਸ ਕਰਕੇ।
ਠੀਕ ਹੈ ਜੀ। ਠੀਕ। ਸੋ ਹੋਰ ਕਿਹੜੇ ਲੋਕਾਂ ਨਾਲ ਗੱਲ। ਸੁਸ਼ਪਾਲ ਜੀ, ਅ, ਕਿਸ ਤਰ੍ਹਾਂ ਦੇਖਦੇ ਹੋ ਅੱਜ ਅੱਜ ਮੀਟਿੰਗ ਬਿਠਾਈ ਗਈ ਹੈ ਮਾਰਕੀਟ ਐਸੋਸੀਏਸ਼ਨ ਵੱਲੋਂ, ਕਹਿੰਦੇ ਕਿ ਅ, ਦੁਕਾਨਾਂ ਜਿਹੜੀਆਂ ਮੀਟ ਦੀਆਂ ਖੋਲੀ ਜਾ ਰਹੀ, ਗਿਆਰ੍ਹਵੀਂ ਦੁਕਾਨ ਖੋਲੀ ਜਾ ਰਹੀ ਹੈ।
ਸਰ, ਮੈਨੂੰ ਵੀ ਇੱਥੇ ਰਹਿੰਦੇ ਪੰਤਾਲੀ ਸਾਲ ਹੋ ਗਏ, ਲੇਕਿਨ ਜਿੰਨੀ ਵੀ ਇੱਥੇ ਨ- ਮਤਲਬ ਅੱਸੀ ਪਰਸੈਂਟ ਮੀਟ ਦੀਆਂ ਦੁਕਾਨਾਂ ਜਿੰਨੀਆਂ ਗਈਆਂ, ਦਸ, ਗਿਆਰਾਂ, ਬਾਰਾਂ, ਤੇਰਾਂ, ਪਹਿਲਾਂ ਹੁੰਦੀਆਂ ਸੀ ਇੱਕ ਦੋ।
ਜੀ। ਜੀ ਜੀ
ਪਹਿਲਾਂ ਗੁਰਦੁਆਰਾ ਸਾਹਿਬ ਕੋਲ ਇੱਕ ਦੋ ਖੁੱਲੀਆਂ, ਉਹ ਗੁਰਦੁਆਰਾ ਐਸੋਸੀਏਸ਼ਨ ਨੇ ਬੰਦ ਕਰਵਾਈਆਂ।
ਜੀ ਜੀ
ਹੁਣ ਇਸ ਰੋਡ ਤੇ ਗਣੇਸ਼ ਮੰਦਿਰ ਜੀ ਹੈ, ਰੱਬ ਦਾ ਘਰ ਹੈ, ਲੇਕਿਨ ਜੇ ਇੱਦਾਂ ਹੀ ਮੀਟ ਦੀਆਂ ਦੁਕਾਨਾਂ ਖੁੱਲੀ ਜਾਣਗੀਆਂ ਤਾਂ ਫਿਰ ਤਾਂ ਇੱਥੇ ਤਾਂ ਮੰਡੀ ਬਣ ਜਾਊਗੀ, ਮੀਟ ਮੰਡੀ।
ਜੀ ਜੀ ਜੀ।
ਮੈਂ ਤਾਂ ਕਹਿੰਦਾ ਵੀ ਇਹ ਦੁਕਾਨ।
ਖਤਰਾ ਵੀ ਰਹਿੰਦਾ ਇੱਥੇ ਕੁਝ?
ਹਾਂਜੀ,
ਇੱਥੇ ਕੁਝ ਖਤਰਾ ਵੀ ਰਹਿੰਦਾ ਵਾ?
ਖਤਰਾ ਤਾਂ ਹੈਗਾ ਹੀ ਹੈ।
ਕਿਸ ਚੀਜ਼ ਦਾ ਖਤਰਾ ਸਰ, ਦੱਸ ਸਕਦੇ?
ਖਤਰਾ ਹੁਣ ਜੇ ਆਪਾਂ ਹੀ ਆ, ਹੁਣ ਇੱਥੇ ਬਾਹਰ ਬੱਕਰੇ ਬੰਨ੍ਹ ਦਾਂਗੇ, ਬਾਹਰ ਮੁਰਗੇ ਰੱਖ ਦਾਂਗੇ, ਠੀਕ ਹੈ ਨਾ, ਇੱਕ ਤਾਂ ਜਗ੍ਹਾ ਕੰਜਸਟਡ ਹੋਏਗੀ, ਇੱਕ ਠੇਕਾ ਹੈਗਾ, ਹਰ ਬੰਦਾ ਇੱਥੇ ਮਤਲਬ ਜਲਸਾ ਜਿਹਾ ਬਣਾ ਕੇ ਖੜ੍ਹ ਜਾਂਦਾ, ਠੀਕ ਹੈ ਨਾ।
ਜੀ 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 ਜੀ
ਜੇ ਆਪਾਂ ਉਹਨੂੰ ਕੱਟਾਂਗੇ ਬੱਕਰੇ ਨੂੰ ਜਾਂ ਮੁਰਗੇ ਨੂੰ, ਲੇਕਿਨ ਸਾਹਮਣੇ ਸਕੂਲ ਹੈ ਗਲੀ 'ਚ ਦੋ, ਲੇਕਿਨ ਅਸਰ ਤਾਂ ਗਲਤ ਪੈਂਦਾ ਹੀ ਹੈ।
ਹੂੰ ਜੀ ਜੀ
ਲੇਕਿਨ ਜੇ ਇੱਦਾਂ ਹੀ ਦੁਕਾਨਾਂ ਮੀਟ ਦੀਆਂ ਵਧੀ ਜਾਣ, ਸਾਨੂੰ ਉਹਦੇ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ।
ਜੀ
ਅਸੀਂ ਤਾਂ ਕਹਿੰਦੇ ਹਾਂ ਹੋਰ ਕੰਮ ਦੀ ਦੁਕਾਨ ਖੋਲ੍ਹੇ, ਮਾਰਕੀਟ ਦੇ ਵਿੱਚ ਸਟੈਂਡਰਡ ਬਣੇ, ਲੇਕਿਨ ਜੇ ਇੱਦਾਂ ਹੀ ਸਾਰੇ ਬੰਦੇ ਮੀਟ ਦੀਆਂ ਦੁਕਾਨਾਂ ਹੀ ਖੋਲ੍ਹ ਖੁੱਲ੍ਹੀ ਜਾਣਗੀਆਂ ਤਾਂ ਫਿਰ ਮੁਹੱਲੇ 'ਤੇ ਅਸਰ ਕੀ, ਆਉਣਾ ਜਾਣਾ ਲੰਘਣਾ ਬੰਦ ਹੋ ਜਾਏਗਾ।
ਹੂੰ ਹੂੰ ਹੂੰ
ਬਾਕੀ ਸਾਡੀ ਉਹਦੇ ਨਾਲ ਕੋਈ ਪਰਸਨਲ ਲੜਾਈ ਨਹੀਂ ਹੈਗੀ।
ਹੂੰ
ਜੇ ਉਹਨੇ ਬਿਲਡਿੰਗ ਲਈ ਹੈ ਤਾਂ ਹੋਰ ਕੰਮ ਜਿਹੜਾ ਮਰਜ਼ੀ ਕਰ ਲੈ, ਅਸੀਂ ਉਹਦੇ ਨਾਲ ਸਾਥ ਦੇਵਾਂਗੇ।
ਠੀਕ ਹੈ ਜੀ।
ਰਿਕੁਐਸਟ।
ਨਾਲ ਨਹੀਂ ਹੈ, ਕਿਸੇ ਸੰਸਥਾ ਨਾਲ ਨਹੀਂ ਹੈ। ਇਹ ਜਿਹੜੀ ਲੜਾਈ ਹੈ, ਇਹ ਮੀਟ ਮੁਰਗੇ ਦੀ ਵੱਧ ਰਹੀਆਂ ਦੁਕਾਨਾਂ ਦੀ ਲੜਾਈ ਹੈ। ਇੱਥੇ ਪਹਿਲਾਂ ਕੁਝ ਦੁਕਾਨਾਂ ਖੁੱਲੀਆਂ ਹੋਈਆਂ, ਮਾਰਕੀਟ ਦੇ ਅਨੁਸਾਰ, ਮਹੱਲੇ ਦੇ ਅਨੁਸਾਰ ਇਹ ਲੋਕ ਕਹਿ ਰਹੇ ਆ ਜੋ ਦੁਕਾਨਾਂ ਖੁੱਲੀਆਂ, ਅਸੀਂ ਉਹ ਪਹਿਲਾਂ ਬੜੀਆਂ ਔਖੀਆਂ ਬਰਦਾਸ਼ਤ ਕਰ ਰਹੇ ਹਾਂ। ਅੱਗੋਂ ਲਗਾਤਾਰ ਹਰ ਮਹੀਨੇ ਰੋਜ਼ ਇੱਕ ਜਾਂ ਦੋ ਦੁਕਾਨ ਨਸ਼ੇ ਠੇਕਾ ਜਾਂ ਮੀਟ ਮੁਰਗੇ ਦੀਆਂ ਦੁਕਾਨਾਂ ਖੁੱਲ ਰਹੀਆਂ। ਇਹਦੇ ਲਈ ਸਲੈਟਰ ਹਾਊਸ ਦੀ ਬਹੁਤ ਪਰਮਿਸ਼ਨਾਂ ਦੀ ਲੋੜ ਹੈ, ਪਰ ਵਿਦਆਊਟ ਪਰਮਿਸ਼ਨ ਸ਼ਰੇਆਮ ਤੇ ਬੱਕਰੇ ਮੁਰਗੇ ਵੱਢੇ ਜਾ ਰਹੇ ਆ, ਜੋ ਲੋਕ ਨਹੀਂ ਪਸੰਦ ਕਰਦੇ, ਕਿਉਂਕਿ ਮੰਦਿਰ ਦੇ ਨਾਂ ਤੇ ਰਿਹਾਇਸ਼ੀ ਏਰੀਆ ਹੈ।
सीवरेज सीवरेज व्यवस्था भी खराब होती होगी।
ਭਾਜੀ, ਬਹੁਤ ਬੁਰਾ ਹਾਲ ਹੁੰਦਾ, ਸੀਵਰੇਜ ਵੀ ਬੁਰਾ ਹਾਲ ਹੁੰਦਾ। ਦੇਖੋ, ਮੈਂ ਇੱਕ ਬੜੀ ਵੱਡੀ ਗਲਤੀ ਹੈ ਮਾਰਕੀਟ ਐਸੋਸੀਏਸ਼ਨ ਦੀ ਕੱਢਦਾ, ਕਿਉਂਕਿ ਏਕਤਾ ਨਹੀਂ ਕਰ ਰਹੇ। ਇਹ ਮਾਰਕੀਟ ਨੂੰ ਦੁਕਾਨ ਵੇਚਣੀ ਨਹੀਂ ਚਾਹੀਦੀ, ਪੁੱਛ ਕੇ ਵੇਚਣੀ ਚਾਹੀਦੀ ਤੇ ਕਿਹੜਾ ਕੰਮ ਕਰਨਾ ਚਾਹੀਦਾ, ਕਿਉਂਕਿ ਦੇਖੋ ਲੋਕਾਂ ਦੀ ਸਾਡੀ ਲੜਾਈ ਕਿਸੇ ਧਰਮ ਨਾਲ ਨਹੀਂ ਹੈ, ਪਰ ਲੋਕਾਂ ਦੇ ਹੱਲ ਲਈ ਲੜਾਈ ਹੈ। ਜੇ ਅੱਜ ਦੇਖੋ ਕਿੰਨੇ ਮਜਬੂਰ ਹੈ ਲੋਕ, ਸੜਕਾਂ ਦੇ ਬਹਿ ਕੇ, ਦੁਕਾਨਾਂ ਬੰਦ ਹੋ ਗਈਆਂ, ਇੱਕ ਵੀ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਆਇਆ।
ਇੱਕ ਵੀ ਚੁਣੇ ਹੋਏ ਨੁਮਾਇੰਦੇ ਜਿਹੜੇ ਵੱਡੇ ਨੇ ਕਿਸੇ ਸਰਕਾਰ ਦੇ, ਉਹ ਨਹੀਂ ਆਏ, ਕਿਉਂਕਿ ਸਰਕਾਰ ਦਾ ਬੰਦ ਕਰਨ ਦੇ ਵਿੱਚ ਬੜਾ ਵੱਡਾ ਰੋਲ ਹੈ। ਇਹ ਕੋਈ ਸਾਡਾ ਨਿੱਜੀ ਦੁਸ਼ਮਣੀ ਨਹੀਂ, ਅਸੀਂ ਕਹਿੰਦੇ ਕੋਈ ਹੋਰ ਕੰਮ ਕਰ ਲੈਣ। ਅਸੀਂ ਇਹੀ ਕਹਿੰਦੇ ਨਾ, ਮੀਟ ਮੁਰਗੇ ਦਾ ਕੰਮ ਨਾ ਕਰੋ, ਬਾਕੀ ਜਿਹੜਾ ਮਰਜ਼ੀ ਕਰ ਲਓ, ਉਹ ਵੀ ਮੰਦਿਰ ਦੀ ਮਰਿਆਦਾ ਲਈ, ਕਿਉਂਕਿ ਇਸ ਤਰ੍ਹਾਂ ਇਹ ਰੋਡ ਮਾਰਕੀਟ ਮੀਟ ਮੁਰਗੇ ਦੇ ਨਾਮ ਤੇ ਨਾ ਵੱਜੇ, ਇਹ ਗਣੇਸ਼ ਮਹਾਰਾਜ ਮੰਦਿਰ ਦੇ ਨਾਂ ਤੇ ਰੋਡ ਵੱਜੇ। ਸਾਡੀ ਕੋਈ ਇਹਨਾਂ ਨਾਲ ਨਿੱਜੀ ਲੜਾਈ ਨਹੀਂ, ਅਸੀਂ ਕਹਿੰਦੇ ਹੋਰ ਜਿਹੜਾ ਮਰਜ਼ੀ ਕੰਮ ਕਰੋ, ਇਸ ਕੰਮ ਨੂੰ ਛੱਡ ਦਿਓ, ਇਹ ਕੋਈ ਧਰਮ ਦੀ ਲੜਾਈ ਨਹੀਂ ਹੈ। ਪਰ ਮੈਂ ਦੇਖ ਰਿਹਾ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਆਇਆ, ਕੋਈ ਕਿਸੇ ਗੱਲ ਦੀ ਚਿੰਤਾ ਨਹੀਂ ਹੈ। ਮਾਰਕੀਟ ਦੋ ਘੰਟੇ ਹੋ ਗਏ ਦੁਕਾਨਾਂ ਬੰਦ ਕਰਕੇ ਬੈਠੀ ਹੈ, ਪਰ ਕੋਈ ਇੱਥੇ ਬੰਦਾ ਪੁੱਛਣ ਨਹੀਂ ਆਇਆ। ਐਸਾ ਹਾਲਾਤ ਪੰਜਾਬ ਦੇ ਵਿੱਚ ਸਾਡੇ ਨਾਲ ਹੋਏਗਾ ਤੇ ਅਸੀਂ ਕਿੱਥੇ ਜਾ ਕੇ ਰਵਾਂਗੇ? ਤੁਸੀਂ ਦੇਖੋ, ਪੰਜਾਬ ਦੇ ਵਿੱਚ ਅੱਜ ਕੌਂਸਲਰ ਇੱਥੇ ਬੈਠਾ ਹੈ, ਪਰ ਕਿਸੇ ਨੂੰ ਚਿੰਤਾ ਹੈ? ਜਨਤਾ ਦੇ ਨੁਮਾਇੰਦੇ ਬਣ ਕੇ ਬੈਠੇ ਆ, ਕੋਈ ਅਫਸਰ ਨਹੀਂ ਅੱਜ ਇੱਥੇ ਆਇਆ, ਕਿਉਂਕਿ ਉਹਨਾਂ ਨੂੰ ਪਤਾ ਅਸੀਂ ਗਲਤ ਹਾਂ। ਵਿਦਆਊਟ ਪਰਮਿਸ਼ਨ ਦੁਕਾਨਾਂ ਖੁੱਲੀਆਂ ਹੋਈਆਂ ਭਾਜੀ।
ਤੇ ਕਿਤੇ ਨਾ ਕਿਤੇ ਜਾਨਵਰ ਦੇ ਸਾਹਮਣੇ ਜਾਨਵਰ ਨੂੰ ਕੱਟਿਆ ਜਾ ਰਿਹਾ ਵਾ, ਜਦ ਪਤਾ ਵਾ ਕਿ ਮੇਰੀ ਇਸ ਬੰਦੇ ਦੀ ਮੌਤ ਹੋ ਗਈ, ਹੁਣ ਅਗਲਾ ਨੰਬਰ ਮੇਰਾ, ਤੇ ਉੱਥੇ ਕਿੱਥੇ ਜਾਊਗੀ ਇਨਸਾਨੀਅਤ?
ਮੈਂ ਵੀਰੇ ਇਸੇ ਗੱਲ 'ਚ ਬਹੁਤ, ਅਸੀਂ ਵੈਜੀਟੇਰੀਅਨ ਆ। ਦੇਖੋ, ਸਾਡੀ ਜਿਹੜੀ ਸੋਚ ਹੈ, ਹੋ ਸਕਦਾ ਕੱਟੜ ਹੋਏਗੀ, ਨਹੀਂ ਹੋਣਾ ਚਾਹੀਦਾ। ਮੈਂ ਨਾ ਜਿਹੜਾ ਖਾਂਦੇ ਇਹਦੇ ਲਈ ਇੱਕ ਮਾਰਕੀਟ ਐਸੋਸੀਏਸ਼ਨ ਬਣਾਓ, ਇੱਕ ਰੋਡ ਦਿਓ ਵੱਖਰੀ, ਜਿੱਥੇ ਮੀਟ ਮੁਰਗਾ ਬਣ ਕੇ ਬੰਦਾ ਕਹਿੰਦਾ ਚਲੋ ਆਪਣਾ ਲੈ ਜਾਵੇ, ਖਾਂਦਾ ਖਾਵੇ, ਜੋ ਮਰਜ਼ੀ ਕਰੇ। ਪਰ ਰਿਹਾਇਸ਼ੀ ਏਰੀਏ ਦੇ ਵਿੱਚ ਇਸ ਤਰ੍ਹਾਂ ਦੀਆਂ ਦੁਕਾਨਾਂ ਲਗਾਤਾਰ ਖੁੱਲ ਰਹੀਆਂ, ਜਿਹੜੇ ਰੁਕਣ ਦਾ ਨਾਂ ਨਹੀਂ ਲੈ ਰਿਹਾ। ਹਰ ਦੋ ਤਿੰਨ ਮਹੀਨੇ ਬਾਅਦ ਗਣੇਸ਼ ਮਹਾਰਾਜ ਧਰਨਾ ਮੰਦਿਰ ਤੇ ਰੋਡ ਲੱਗ ਰਿਹਾ, ਰੱਬ ਦੇ ਨਾਂ ਤੇ ਰੋਡ ਹੋਵੇ, ਹਰ ਦੂਜੇ ਮਹੀਨੇ ਤੇ ਧਰਨਾ ਲੱਗੇ, ਮੀਟ ਦੀ ਦੁਕਾਨ ਖੁੱਲ ਰਹੀ ਹੈ। ਤੇ ਇੱਥੇ ਰਿਹਾਇਸ਼ੀ ਮੇਰੇ ਖਿਆਲ ਵੀਹ ਪੱਚੀ ਹਜ਼ਾਰ ਵੋਟ ਹੈ ਸਾਰੇ ਇਲਾਕੇ ਦੇ ਵਿੱਚ, ਤੇ ਜੇ ਰਿਹਾਇਸ਼ੀ ਲੋਕ ਨਹੀਂ ਪਸੰਦ ਕਰ ਰਹੇ, ਕਿਉਂ ਖੁੱਲ ਰਹੀਆਂ ਦੁਕਾਨਾਂ?
ਗੋਰਾ ਜੀ, ਗੋਰਾ ਜੀ, ਮਹੱਲੇ ਵਾਲਿਆਂ ਦਾ ਇਹ ਵੀ ਕਿਹਾ ਜਾ ਰਿਹਾ ਸਾਨੂੰ ਖਤਰਾ ਵਾ ਇੱਥੇ, ਇੱਥੇ ਨਾਲ ਹੀ ਠੇਕਾ ਵਾ ਤੇ ਇੱਥੇ ਕਾਫੀ ਹੁੱਲੜਬਾਜ਼ੀ ਹੁੰਦੀ ਤੇ ਸਾਨੂੰ ਇੱਥੇ ਸੰਡੇ ਨੂੰ ਕਾਫੀ ਪਰਿਵਾਰ ਨੂੰ ਲੰਘਣਾ ਲੰਘਣਾ ਬਹੁਤ ਔਖਾ ਹੁੰਦਾ ਵਾ।
ਕਹਿੰਦੇ ਸੰਡੇ ਨੂੰ, ਇਤਵਾਰ ਦੇ ਦਿਨ ਇੱਥੋਂ ਦੀ ਬਹੁਤ ਮੁਸ਼ਕਿਲ ਹੋ ਜਾਂਦਾ ਲੰਘਣਾ ਲੇਡੀਜ਼ ਦਾ।
ਜੇ ਗੱਲ ਤਾਂ ਵਿਚਾਰੇ ਸੱਚੀ ਕਹਿ ਰਹੇ, ਜੇ ਤੁਸੀਂ ਸੰਡੇ ਨੂੰ ਸ਼ਾਮੀ ਦੋ ਤਿੰਨ ਚਾਰ ਵਜੇ ਇੱਥੇ ਆਓ ਨਾ, ਤੁਹਾਨੂੰ ਜਿਵੇਂ ਕੁਰਲ ਬੁੱਲ ਕੁਰਲ ਬੁੱਲ ਕਰਕੇ ਰਸ਼ ਹੁੰਦਾ, ਉਸ ਰਸ਼ ਦੇ ਮਾਹੌਲ ਦੇ ਵਿੱਚ ਇੱਥੇ ਇਦਾਂ ਦੀਆਂ ਦੁਕਾਨਾਂ ਹੋਣ ਤੇ ਇਦਾਂ ਦਾ ਮਾਹੌਲ ਬਣ ਜੇ ਤੇ ਬੁਰੀ ਗੱਲ ਹੈ। ਮੈਂ ਬਾਹਰ, ਸਾਡੀ ਕੋਈ ਲੜਾਈ ਇਹਨਾਂ ਦੀਆਂ ਦੁਕਾਨਾਂ ਨਾਲ ਨਹੀਂ ਹੈ, ਅਸੀਂ ਕਹਿੰਦੇ ਕਿਸੇ ਤਰੀਕੇ ਦਾ ਕ੍ਰਾਈਮ ਨਾ ਫੈਲ ਜੇ, ਲੋਕਾਂ ਇਸ ਗੱਲ ਤੋਂ ਬੱਚੇ ਨਾ ਜਦੋਂ ਆਪਾਂ ਕੱਟਦੇ ਆ, ਤੁਸੀਂ ਦੋ ਤਿੰਨ ਮੂਵੀਆਂ ਵੀ ਮੈਂ ਤੁਹਾਨੂੰ ਦਿੰਦਾ ਵਾਂ, ਉਹਦੇ 'ਚ ਇੰਨੀਆਂ ਰੋਣ ਦੀਆਂ ਆਵਾਜ਼ਾਂ ਜਾਨਵਰ ਦੀਆਂ ਆਉਂਦੀਆਂ, ਬਾਹਰ ਬੱਚੇ ਵੀ ਡਰਦੇ ਆ, ਅੱਜ ਲੇਡੀਜ਼ ਬਾਹਰ ਖੜ ਨਹੀਂ ਪਾ ਰਹੀਆਂ। ਸਾਡਾ ਉਸ ਕਰਕੇ ਲੜਾਈ ਹੈ। ਸਾਡੀਆਂ ਦੁਕਾਨਾਂ ਕਿਤੇ ਹੋਰ ਐਸੋਸੀਏਸ਼ਨ ਬਣਾਉਣ, ਉੱਥੇ ਦੁਕਾਨਾਂ ਖੋਲ੍ਹ ਲੈਣ, ਇਸੇ ਰੋਡ ਨੂੰ ਮੀਟ ਮੁਰਗੇ ਨਾਂ ਤੇ ਨਾ ਦੁਕਾਨ ਵੱਜੇ ਭਾਜੀ।
ਗੌਰਵ ਜੀ ਜੀ ਆਹ ਇੱਕ ਅ, ਗੁਰਦੁਆਰਾ ਕਮੇਟੀ ਦੇ ਵੱਲੋਂ ਵੀ ਜਿਹੜਾ ਕੀ ਹੈ ਅ, ਇਹਨਾਂ ਦੇ ਇਹਨਾਂ ਦੇ ਖਿਲਾਫ ਮੀਟਿੰਗ ਕੀਤੀ ਗਈ ਸੀ ਤੇ ਹੋਰ ਵੀ ਜਿਹੜਾ ਕੀ ਹੈ ਪ੍ਰਦਰਸ਼ਨ ਕੀਤਾ ਗਿਆ ਸੀਗਾ ਤੇ ਮੀਟ ਦੀ ਦੁਕਾਨਾਂ ਵੀ ਬੰਦ ਕਰਾਈ ਸੀ, ਕੁਝ ਹੋਰ ਮੀਟ ਦੀ ਦੁਕਾਨਾਂ ਬੰਦ ਕਰਾਈ, ਪਰ ਉਸ ਤੋਂ ਬਾਅਦ ਗਿਆਰ੍ਹਵੀਂ ਦੁਕਾਨ ਖੁੱਲ ਰਹੀ ਹੈ।
ਭਾਜੀ ਇਹੀ ਇੱਕ ਬੜੀ ਵੱਡੀ ਪ੍ਰੋਬਲਮ ਹੈ ਤੇ ਕੋਰਟ ਕੇਸ ਚੱਲ ਪਏ ਇਸ ਰੋਡ ਤੇ, ਕਈਆਂ ਨੇ ਕਰਤੇ ਦੁਕਾਨ ਨਾ ਖੁੱਲੇ, ਪਰ ਫਿਰ ਇਹ ਗੱਲ ਰੁਕਣ ਤੇ ਨਹੀਂ ਆ ਰਹੀ। ਬਿਲਕੁਲ ਗੁਰਦੁਆਰਾ ਸਾਹਿਬ ਕਮੇਟੀ ਦੇ ਅੱਗੇ ਪਹਿਲਾਂ ਗੁਰਦੁਆਰੇ ਮੀਟ ਦੀਆਂ ਦੁਕਾਨਾਂ ਖੁੱਲ ਗਈਆਂ, ਉਹ ਬੜੀਆਂ ਔਖੀਆਂ ਬੰਦ ਹੋਈਆਂ ਤੇ ਅੱਜ ਇੱਧਰ ਖੁੱਲ ਗਈ। ਮੈਂ ਲਗਾਤਾਰ ਮਾਰਕੀਟ ਨੂੰ ਕਹਿ ਰਿਹਾ ਆਪਸ ਏਕਤਾ ਕਰੋ, ਕਿਉਂਕਿ ਦੇਖੋ ਵਿਚਾਰੇ ਇਹ ਵੀ ਆਪਣੇ ਪੈਸੇ ਲਾ ਕੇ ਦੁਕਾਨ ਖੋਲ੍ਹਦੇ ਆ, ਇਹਨਾਂ ਨੂੰ ਫਿਰ ਜਦੋਂ ਮਾਰਕੀਟ ਦੇਗੀ ਨਹੀਂ ਤੇ ਖੁੱਲੇਗੀ ਨਹੀਂ। ਕਿਤੇ ਨਾ ਕਿਤੇ ਮਾਰਕੀਟ ਐਸੋਸੀਏਸ਼ਨ ਬੈਠ ਕੇ ਇਹ ਮੀਟ ਮੁਰਗੇ ਵਾਲਿਆਂ ਨੂੰ ਸਾਰਿਆਂ ਨੂੰ ਗੱਲ ਕਰਨੀ ਚਾਹੀਦੀ ਹੈ ਤੇ ਇਸ ਦੁਕਾਨਾਂ ਤੇ ਰੋਕ ਲਾ ਦੇਣੀ ਚਾਹੀਦੀ ਹੈ।
ਜਿੰਨੀਆਂ ਖੁੱਲ ਗਈਆਂ ਉਹਦੇ ਤੇ ਤਾਂ ਐਂਡ ਕਰੋ ਨਾ। ਲਗਾਤਾਰ ਹਰ ਮਹੀਨੇ ਦੁਕਾਨ ਖੁੱਲੇਗੀ ਤਾਂ ਦੂਸਰਾ ਬੰਦਾ ਕੋਈ ਰਹਿ ਹੀ ਨਹੀਂ ਜਾਏਗਾ, ਫਿਰ ਤਾਂ ਕੱਲੀ ਮਾਰਕੀਟ ਹੀ ਇਹ ਬਣ ਜਾਏਗੀ। ਕਦੇ ਵੀ ਗਣੇਸ਼ ਮਹਾਰਾਜ ਮਾਰਕੀਟ ਦਾ ਨਾਮ ਮੀਟ ਮੁਰਗੇ ਦੀ ਦੁਕਾਨ ਤੇ ਨਹੀਂ ਹੋ ਸਕਦਾ।
ਲੱਗਦਾ ਵਾ ਕਿ ਕਿਤੇ ਨਾ ਕਿਤੇ ਅ, ਆਪਣੇ ਗਣੇਸ਼ ਜੀ ਦੇ ਨਾਂ ਤੋਂ ਜਿਹੜੇ ਕੀ ਹੈ ਤੇ ਜਾਨਵਰਾਂ ਨੂੰ ਵੱਢਿਆ ਜਾ ਰਿਹਾ ਵਾ, ਹਾਲਾਂਕਿ ਗਣੇਸ਼ ਜੀ ਮਾਰਕੀਟ ਦੇ ਨਾਂ ਤੋਂ ਇਸ ਮਾਰਕੀਟ ਨੂੰ ਸਥਾ- ਸਥਾਪਿਤ ਕੀਤਾ ਗਿਆ ਸੀਗਾ, ਹਨਾ?
ਭਾਜੀ, ਬੜੀ ਵੱਡੀ ਪਰੇਸ਼ਾਨੀ ਹੈ ਜੇ ਤੁਸੀਂ ਜ਼ਮੀਨੀ ਗਰਾਊਂਡ ਤੇ
ਅੱਛਾ, ਕਾਫੀ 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 ਇਦਾਂ ਪ੍ਰੋਬਲਮਸ ਆਉਂਦੀਆਂ ਤੇ ਕਾਫੀ ਗੱਲਾਂ ਹੁੰਦੀਆਂ ਨੇ ਕਿ ਸਾਡੇ ਹਿੰਦੂ ਸਮਾਜ ਦੇ ਵਾਸਤੇ ਇਦਾਂ ਨਾਮ ਰੱਖਿਆ, ਪਰ ਨਾਮ ਜਿਹੜਾ ਗਣੇਸ਼ ਜੀ ਦਾ ਰੱਖਿਆ ਹੋਇਆ ਵਾ, ਇੱਥੇ ਅੱਜ ਮੀਟਾਂ ਦੀ ਦੁਕਾਨਾਂ ਖੋਲ ਰਹੀ ਹੈ, ਇੱਥੇ ਅੱਜ ਕੋਈ ਨਹੀਂ ਆਇਆ ਸ਼ਿਵ ਸੈਨਾ ਜਾਂ ਕੁਝ ਵੀ ਇਦਾਂ ਦਾ।
ਦੇਖੋ, ਬੜੇ ਲੋਕ ਬੈਠੇ ਨੇ ਸ਼ਿਵ ਸੈਨਾ ਤੋਂ ਵੀ, ਸਾਰੇ ਪਾਰਟੀਆਂ ਦੇ ਵੀ ਬੈਠੇ ਹੋਣਗੇ, ਪਰ ਪਤਾ ਕੀ ਗੱਲ ਆ, ਜਿੰਨੀ ਚਿਰ ਕੋਈ ਵੱਡਾ ਨੁਮਾਇੰਦਾ, ਕੋਈ ਸਰਕਾਰੀ ਅਫਸਰ ਨਹੀਂ ਆਂਦਾ, ਉਨੀ ਦੇਰ ਦਾ ਹੱਲ ਕੀ ਹੋਏਗਾ? ਫਿਰ ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਗਰਾਊਂਡ ਦੇ ਵਿੱਚ ਜੇ ਤੁਸੀਂ ਪੱਤਰਕਾਰ ਸਹੀ ਇਹ ਜਨਕਪੁਰੀ ਦੀਆਂ ਦਸ ਗਲੀਆਂ ਤੋਂ ਜਾਓ, ਕਿੰਨੇ ਮੈਂ ਕਿਹਾ ਪੱਚੀ ਤੋਂ ਤੀਹ ਪਰਸੈਂਟ ਲੋਕ ਇੱਥੋਂ ਮਕਾਨ ਵੇਚ ਕੇ ਚਲੇ ਗਏ ਇਸ ਦੁੱਖ ਨਾਲ। ਇਦਾਂ ਹੀ ਹੁਣ ਗਣੇਸ਼ ਨਗਰ ਤੋਂ ਸ਼ੁਰੂ ਹੋ ਗਿਆ ਵਾ। ਜੇ ਚੀਜ਼ ਨਾ ਰੁਕੀ, ਮੈਨੂੰ ਲੱਗਦਾ ਇੱਥੇ ਲੋਕ ਮਕਾਨ ਵੇਚ ਕੇ ਜਾਣਾ ਸ਼ੁਰੂ ਹੋ ਗਏ ਨੇ, ਫਿਰ ਇੱਥੇ ਆਉਣ ਤੱਕ ਇੱਥੇ ਜਨਤਾ ਨਹੀਂ ਰਹੂਗੀ, ਨਵੇਂ ਵਸਨੀਕ ਤੁਹਾਨੂੰ ਮਿਲਣਗੇ, ਇਹ ਲੋਕ ਇੱਥੇ ਨਹੀਂ ਰਹਿਣਗੇ ਜੇ ਦੁਕਾਨਾਂ ਇੱਦਾਂ ਖੁੱਲਦੀਆਂ ਨੇ। ਇਹ ਪ੍ਰਸ਼ਾਸਨ ਵੋਟਾਂ ਲੈਣ ਵਾਲਿਆਂ ਨੂੰ ਵੀ ਇਹ ਗੱਲਾਂ ਸੋਚਣੀਆਂ ਚਾਹੀਦੀਆਂ। ਸਾਰਿਆਂ ਨੂੰ ਆਓ ਮਿਲ ਬੈਠੀਏ, ਇਹ ਤਾਂ ਹੱਲ ਕਰੀਏ। ਸਾਡੀ ਲੜਾਈ ਕਿਸੇ ਧਰਮ ਦੇ ਖਿਲਾਫ ਨਹੀਂ ਹੈ, ਸਾਡੀ ਲੜਾਈ ਸਿਰਫ ਇਹ ਹੈ ਇੱਥੇ ਖੂਨ ਨਾ ਬਾਹਰ ਡੁੱਲੇ, ਜੀਵ ਹੱਤਿਆ ਘਟੇ ਤੇ ਘੱਟ ਤੋਂ ਘੱਟ ਜਿੰਨੀਆਂ ਦੁਕਾਨਾਂ ਖੁੱਲੀਆਂ ਓਨੀਆਂ ਹੀ ਰਹਿਣ, ਵਧਣ ਨਾ। ਅਸੀਂ ਇਹ ਤਾਂ ਨਹੀਂ ਕਹਿ ਰਹੇ ਜਿਹੜੀ ਇਹ ਵੀ ਬੰਦ ਕਰ ਦਿਓ, ਅਸੀਂ ਸਿਰਫ ਇਹ ਕਹਿ ਰਹੇ ਨਵੀਆਂ ਦੁਕਾਨਾਂ ਨਾ ਖੁੱਲਣ। ਤੇ ਇਹ ਤਾਂ ਕੋਈ ਬੁਰੀ ਗੱਲ ਨਹੀਂ ਹੈ ਜੇ ਇੱਕ ਵੈਸੇ ਜਨਸੰਖਿਆ ਤੋਂ ਵੱਧ ਦੁਕਾਨਾਂ ਖੁੱਲੀਆਂ ਹੋਈਆਂ। ਸਾਰਾ ਮੇਰੇ ਖਿਆਲ ਇੰਨਾ ਹਲਕਾ ਲੋਕੀ ਦੂਰੋਂ ਦੂਰੋਂ ਆ ਕੇ ਇੱਥੇ ਮੀਟ ਮੁਰਗਾ ਲੈ ਰਹੇ, ਕਿਉਂਕਿ ਇਹ ਮਾਰਕੀਟ ਉਹ ਨਾਮ ਤੇ ਵੱਜਣ ਲੱਗੀ। ਅਸੀਂ ਇਹੀ ਚਾਹੁੰਦੇ ਨਾ ਘੱਟ ਤੋਂ ਘੱਟ ਇਹ ਜਿੱਥੇ ਲੋਕ ਰਹਿੰਦੇ ਨੇ ਉਹ ਖਾਣ ਪੀਣ, ਬਾਹਰੋਂ ਬਾਹਰ ਦੁਨੀਆ ਆ ਕੇ ਇੱਥੇ, ਮੈਂ ਮੈਂ ਤਾਂ ਜਿਵੇਂ ਬਾਜ਼ਾਰ ਹੀ ਮੀਟ ਮੁਰਗੇ ਦਾ, ਇਹ ਮਾੜੀ ਗੱਲ ਹੈ ਭਾਜੀ।
ਗੋਰਾ ਜੀ, ਅ, ਕੌਂਸਲਰ ਚੁਣਿਆ ਤੁਹਾਨੂੰ ਇਹਨਾਂ ਪਰਿਵਾਰ ਨੇ, ਤੁਹਾਡਾ ਵਾਰਡ ਹੈ, ਤੁਹਾਡਾ ਪਰਿਵਾਰ ਹੈ, ਪਰਿਵਾਰ ਦੇ ਲਈ ਹੁਣ ਕੀ ਕਰੋਗੇ?
ਦੇਖੋ, ਬਿਲਕੁਲ ਮੇਰਾ ਵਾਰਡ ਮੇਰਾ ਪਰਿਵਾਰ, ਅਸੀਂ ਇਹੀ ਕਹਿ ਕੇ ਵੋਟਾਂ ਮੰਗਦੇ ਆ। ਇਹਨਾਂ ਦੀਆਂ ਵੀ ਵੋਟਾਂ ਨੇ, ਇਹ ਵੀ ਸਾਡਾ ਪਰਿਵਾਰ ਹੈ, ਲੇਕਿਨ ਸਮਝੋ ਤਾਂ ਸਹੀ ਨਾ, ਇਹ ਗੱਲ ਸਮਝੋ ਅਸੀਂ ਦੁਖੀ ਕਿਉਂ ਆ। ਜੇ ਅਸੀਂ ਸਾਡਾ ਦੁੱਖ ਤੁਸੀਂ ਨਹੀਂ ਸਮਝੋਗੇ, ਕੌਣ ਸਮਝੇਗਾ? ਮੈਂ ਇਹਨਾਂ ਮਾਰਕੀਟ ਵਾਲਿਆਂ ਨੂੰ ਵੀ ਕਹਿੰਦਾ ਜਿਨ੍ਹਾਂ ਨੇ ਮੀਟ ਮੁਰਗੇ ਦੀ ਦੁਕਾਨਾਂ, ਆ ਕੇ ਬੈਠ ਕੇ ਪ੍ਰੋਬਲਮ ਸਮਝੋ, ਪ੍ਰੋਬਲਮ ਦੇ ਹੱਲ ਲਈ ਲੜਾਈ ਲੜੋ, ਨਾ ਕਿ ਇੱਕ ਦੂਜੇ ਦੇ ਟਕਰਾਅ ਦੀ ਲੜਾਈ ਲੜੋ। ਆਪਾਂ ਇਹਦਾ ਹੱਲ ਕਰੀਏ ਕਿਸ ਤਰ੍ਹਾਂ ਹੋ ਸਕਦਾ, ਇੱਕ ਦੂਜੇ ਨਾਲ ਟਕਰਾਅ ਨਾ ਕਰੀਏ। ਟਕਰਾਅ ਦੇ ਨਾਲ ਹਮੇਸ਼ਾ ਨੁਕਸਾਨ ਹੋਇਆ, ਫਾਇਦਾ ਨਹੀਂ ਹੋਇਆ। ਜੇ ਤੁਹਾਨੂੰ ਪ੍ਰੋਬਲਮ ਆ ਰਹੀ, ਕਿਉਂ ਆ ਰਹੀ ਹੈ ਸਮਝੋ। ਇੰਨੀਆਂ ਦੁਕਾਨਾਂ ਖੁੱਲ ਗਈਆਂ ਭਾਜੀ, ਹੋਰ ਨਵੀਂ ਦੀ ਲੋੜ ਕੀ ਹੈ? ਮੈਨੂੰ ਇਹ ਨਹੀਂ ਗੱਲ ਸਮਝ ਆ ਰਹੀ।
ਭਾਜੀ, ਮੈਂ ਤਾਂ ਸਿਰਫ ਇੱਕ ਸੌ ਦੀ ਤੁਹਾਨੂੰ ਇੱਕ ਗੱਲ ਕਹੂੰਗਾ। ਦੇਖੋ, ਆਪਾਂ ਸਨਾਤਨ ਧਰਮ ਤੋਂ ਬਿਲੋਂਗ ਕਰਦੇ ਹਾਂ। ਦੇਖੋ ਨਾ, ਜੋ ਪਹਿਲੇ ਹੋਣਾ ਸੀ ਉਹ ਆਣਾ ਗਿਆ ਸੀ, ਹੋ ਗਿਆ। ਜੇ ਹੁਣ ਭਾਜੀ ਤੇ ਖੁੱਲੂਗੀ, ਅਸੀਂ ਪੂਰਾ ਧਰਨਾ ਦਾਂਗੇ ਭਾਜੀ। ਹਰ ਹਰ ਮਹਾਦੇਵ।
ਬਿਲਕੁਲ, ਨੌਜਵਾਨ ਵੀ ਸਮਰਥਨ ਦੇ ਰਹੇ ਤੇ ਰਾਜਨੀਤਿਕ ਪਾਰਟੀਆਂ ਦੇ ਵੀ ਜਿਹੜੇ ਵੀ ਆ ਹੋਰ ਵੀ ਸਮਰਥਨ ਦਿੰਦੇ ਹੋਏ ਨਜ਼ਰ ਆ ਰਹੇ, ਤੇ ਹੋਰ ਵੀ ਜਿਹੜੇ ਕਿ ਸ਼ਿਵ ਸੈਨਾ ਦੇ ਅ, ਜਿਹੜੇ ਲੀਡਰ ਜਾਂ ਆਗੂ ਨੇ ਉਹ ਵੀ ਇੱਥੇ ਪਹੁੰਚੇ ਨੇ, ਉਹ ਵੀ ਇੱਥੇ ਪਹੁੰਚੇ ਨੇ।
ਆਪਾਂ ਵੀਰੇ, ਮੈਂ ਕੋਈ ਗਰੁੱਪ ਤੋਂ ਨਹੀਂ ਹੈਗਾ।
ਤੇ ਤਸਵੀਰਾਂ ਦੇਖ ਸਕਦੇ ਹੋ ਕਿ ਪੂਰੀ ਮਾਰਕੀਟ ਦੇ ਜਿਹੜੀ ਕੀ ਹੈ ਸਮਰਥਕ ਦੇ ਵਿੱਚ ਅੱਜ ਧਰਨਾ ਪ੍ਰਦਰਸ਼ਨ ਕੀਤਾ ਹੋਇਆ ਹੈ ਤੇ ਮੀਟਾਂ ਦੀ ਦੁਕਾਨ ਜਿਹੜੀ ਖੁੱਲੀਆਂ ਹੁੰਦੀਆਂ, ਗਿਆਰ੍ਹਵੀਂ ਦੁਕਾਨ ਜਿਹੜੀ ਕੀ ਖੁੱਲਣ ਜਾ ਰਹੀ ਸੀ, ਉਸ ਨੂੰ ਲੈ ਕੇ ਜਿਹੜਾ ਕੀ ਆ ਅ, ਵਿਰੋਧ ਕਰ ਰਹੇ ਉਸ ਦਾ ਕਿ ਮੀਟਾਂ ਦੀ ਦੁਕਾਨ ਜਿਹੜੀ ਕੀ ਆ ਨਾ ਖੁੱਲਣ। ਤੇ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਅੱਜ ਧਰਨਾ ਪ੍ਰਦਰਸ਼ਨ ਗਣੇਸ਼ ਨਗਰ ਦੇ ਵਿੱਚ ਦਿੱਤਾ ਹੋਇਆ ਵਾ। ਜੁੜੇ Ludhiana ਲਾਈਵ ਦੇ ਨਾਲ, ਹੋਰ ਖਬਰਾਂ ਲਈ ਸਾਨੂੰ ਜੁੜੇ Ludhiana ਲਾਈਵ ਦੇ ਨਾਲ। ਦੀਪਕ ਕੁਮਾਰ ਦੇ ਨਾਲ ਯੁਵਮ ਰਿਪੋਰਟ, ਧੰਨਵਾਦ।
ਹਰ ਹਰ।